ਸ਼ਰਧਾਲੂਆਂ ਨੂੰ ਬੜੀ ਹੀ ਸ਼ਰਧਾ ਦੇ ਨਾਲ ਖਾਟੂ ਸ਼ਾਮ ਜੀ ਦੇ ਕੀਰਤਨ ਦੌਰਾਨ ਲੰਗਰ ਛਕਾਇਆ ਜਾ ਰਿਹਾ ਹੈਗਾ। ਜੋ ਅੱਜ ਕੀਰਤਨ ਹੋਇਆ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸਾਡੇ ਖਾਟੂ ਸ਼ਾਮ ਜੀ ਮਹਾਰਾਜ ਜੀ ਦਾ ਜਿਹੜਾ ਕੀਰਤਨ ਉਹ ਕੋਹਿਨੂਰ ਐਨਕਲੇਵ ਵਿੱਚ ਹੋ ਰਿਹਾ, ਏਕ ਸ਼ਾਮ ਜੀਵਨ ਦੇਣੇ ਵਾਲੇ ਕੇ ਨਾਮ, ਜੋ ਆਯੋਜਨ ਨੇ, ਉਹਦੇ ਲਾਡਲੇ ਸ਼ਾਮ ਜੀ ਦੀ ਫੌਜ ਜਿਹੜੀ ਇਸ ਕਾਰਜਕ੍ਰਮ ਨੂੰ ਆਯੋਜਨ ਕਰ ਰਹੀ ਆ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵੀ ਇੱਥੇ ਬੁਲਾ ਕੇ ਔਰ ਪਰਮਾਤਮਾ ਦਾ ਨਾਮ ਜਪਣ ਲਈ ਮੈਨੂੰ ਇੱਥੇ ਬੁਲਾਇਆ। ਮੈਂ ਖਾਟੂ ਸ਼ਾਮ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਇਆ ਔਰ ਆਸ਼ੀਰਵਾਦ ਮੰਗਿਆ ਕਿ ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੀ ਔਰ ਸਾਨੂੰ ਤੰਦਰੁਸਤੀਆਂ ਬਖਸ਼ੀ, ਔਰ ਜਿਵੇਂ ਤੁਸੀਂ ਸੇਵਾ ਲਾਈ ਆ ਸਾਡੀ, ਅਸੀਂ ਸਮਾਜ ਦੀ ਸੇਵਾ ਕਰਦੇ ਰਹੀਏ ਔਰ ਹਮੇਸ਼ਾ ਜਿੱਥੇ ਵੀ ਭਗਵਾਨ ਜੀ ਸਾਡੀ ਡਿਊਟੀ ਲਗਾਉਂਦੇ ਨੇ, ਅਸੀਂ ਉੱਥੇ ਪਹੁੰਚਦੇ ਹਾਂ। ਮੈਂ ਇੱਕ ਵਾਰ ਫੇਰ ਖਾਟੂ ਸ਼ਾਮ ਜੀ ਦੀ ਜੋ ਸੰਸਥਾ ਇੱਥੇ ਦੀ, ਉਹਨਾਂ ਦਾ ਮੈਂ ਹਾਰਦਿਕ ਧੰਨਵਾਦ ਕਰਦਾ ਕਿ ਐਡਾ ਵੱਡਾ ਆਯੋਜਨ ਜਿਹੜਾ ਹਰ ਸਾਲ ਕਰਦੇ ਨੇ, ਉਹਨਾਂ ਨੂੰ ਐਡੀ ਸਮਰੱਥ ਬਖਸ਼ਣ ਕਿ ਉਹ ਇਸੇ ਤਰ੍ਹਾਂ ਕਾਰਜਕ੍ਰਮ ਕਰਦੇ ਰਹਿਣ। ਇੱਥੇ ਸਾਰੀ ਜਿੰਨੀ ਸੰਗਤ ਆਈ ਆ ਪਟਿਆਲੇ ਦੀ, ਸਾਡੇ ਲਵੇ ਨੇੜਿਓਂ, ਸਭ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਉਹ ਵੱਡੇ ਰੂਪ ਦੇ ਵਿੱਚ ਆ ਕੇ ਜਿਹੜਾ ਪਰਮਾਤਮਾ ਦਾ ਆਸ਼ੀਰਵਾਦ ਲੈਂਦੇ ਨੇ। ਸਭ ਦਾ ਬਹੁਤ ਬਹੁਤ ਧੰਨਵਾਦ। ਖਾਟੂ ਸ਼ਾਮ ਮਹਾਰਾਜ ਕੀ ਜੈ।
ਪੰਜਾਬ 'ਚ ਪਹਿਲੀ ਵਾਰੀ ਖਾਟੂ ਸ਼ਾਮ ਜੀ ਦਾ ਕੀਰਤਨ ਕਰਨਾ, क्या खुशी मिली, कैसा पटियाला में आकर लगा?
बहुत बहुत अच्छा लगा। मैं पहली बार पटियाला में आई हूँ और सभी प्रेमियों का बहुत प्यार मिला और बहुत ही सुंदर भाव से हम सभी ने बाबा को रिझाया। बहुत अच्छा।
और क्या कहना चाहोगे भक्तों के लिए?
हाँ जी?
भक्तों के लिए और क्या संदेश देना चाहेंगे?
यहाँ के भक्त बहुत अच्छे थे, बहुत नाचे भी हम, झूमे भी, हमने बाबा का जन्मदिन भी मनाया, हमने बाबा को मीठे मीठे भजन भी सुनाए, सबने बहुत साथ दिया और बाबा को भी आनंद आया होगा। हम यही।
अब आप लगातार पटिया पंजाब में आते रहेंगे?
बहुत बहुत धन्यवाद, बुलाते रहिए, आते रहिए।